ਕਹਿੰਦੀ ਮੈਂ ਸਕੂਲ ਨਹੀਂ ਆਂਦੀ। ਕਿਉਂ ਨਹੀਂ ਆਂਦੀ ਸਕੂਲ? ਤੇਰਾ ਤਾਂ ਭਾਈ ਵੀ ਜਾਊ ਜਿਹੜਾ ਕੱਲ ਪੈਦਾ ਹੋਇਆ ਹੈ। ਹਾਂਜੀ ਗਾਇਸ, ਤਾਂ ਆਪਾਂ ਪਹੁੰਚ ਗਏ ਚਿਰਾਗ ਵਰਲਡ ਦੇ।
ਓ ਜਿੰਦ ਮਾਹੀ ਜੇ ਚੱਲਿਓ ਪਟਿਆਲੇ।
Hey guys, good morning, welcome back to my new vlog. ਤੇ ਗਾਇਸ, ਸਵੇਰ ਦੇ ਵੱਜ ਚੁੱਕੇ ਨੇ 7 ਤੇ ਅੱਜ ਵੇਲੇ ਚੱਲੇ ਨੇ ਮਲੇਰਕੋਟਲੇ। ਬਾਈ ਮਲੇਰਕੋਟਲੇ ਜਾਣਾ, ਪਤਾ ਹੈ ਨਹੀਂ ਕਿਉਂ ਜਾਣਾ, ਬਸ ਜਾਣਾ ਹੈ। ਤਾਂ ਮੈਨੂੰ ਫੋਨ ਆਇਆ, ਯਾਨੀ ਕਿ ਪਾਰਸ ਦੇ ਡੈਡੀ ਦਾ, ਵੀ ਮਲੇਰਕੋਟਲੇ ਚੱਲ ਕੇ ਆਣਾ ਹੈ, ਆਪਾਂ ਨੂੰ ਕੰਮ ਹੈ। ਡੱਬੇ ਨੇ ਦੇਖੇ ਨੇ, ਉੱਦਾਂ ਕੰਮ ਹੈ। ਤੇ ਗਾਇਸ, ਇੱਕ ਗੱਲ ਦੱਸੋ, ਥੋੜੀ ਆ ਨਹੀਂ ਰਹੀ ਗਲੋ ਫੇਸ ਤੇ, ਹੈ ਨਾ? ਯਾਨੀ ਕਿ ਹਲਦੀ ਲਾਉਣ ਦਾ ਫਾਇਦਾ ਹੈਗਾ, ਮੈਨੂੰ ਨਾ ਵਿੱਚ ਪਤਾ ਲੱਗਿਆ, ਮੈਂ ਵੀਡੀਓ ਚੈੱਕ ਕਰੀ ਨਾ ਆਪਣੀ, ਤਾਂ ਬਾਈ ਘੱਟੋ ਘੱਟ ਮੈਂ 10-15 ਦਿਨ ਇਹ ਵੀ ਸ਼ਡਿਊਲ ਰੱਖੂੰਗਾ ਹੁਣ, ਹਲਦੀ ਨਾਲ ਮੂੰਹ ਸਾਫ਼ ਕਰਿਆ ਕਰਾਂਗੇ। ਤਾਂ ਚਲੋ ਗਾਇਸ, ਤਾਂ ਚੱਲਦੇ ਆ ਮਲੇਰਕੋਟਲੇ, ਹੈ ਨਾ? ਸ਼ਾਇਦ ਕੁਝ ਸਮਾਨ ਲੈ ਕੇ ਆਣਾ ਸਾਨੇ, ਸਮਾਨ ਵੀ ਲਿਆਵਾਂਗੇ, ਨਾਲੇ ਮੇਰੇ ਇੱਕ ਬੰਦਾ ਹੈ ਪੁਰਾਣੇ ਸਮਾਨ ਦਾ, ਉਹਨੂੰ ਮਿਲ ਆਉਂਗਾ, ਨਾਲੇ ਬਾਈ ਗੱਲਬਾਤ ਕਰਕੇ ਆਵਾਂਗੇ ਨਾਲੇ, ਕਿਉਂਕਿ ਸਮਾਨ ਮੈਂ ਨਾ ਉਹ ਕੰਮ ਸ਼ੁਰੂ ਕਰਨ ਲੱਗ ਰਿਹਾ ਕਿ ਜਿਹੜਾ ਮੰਜਾ ਜੋੜ ਕੇ ਉਹ ਨਹੀਂ ਲਾਉਂਦੇ ਹੁੰਦੇ ਸਪੀਕਰ, ਤਾਂ ਉਹ ਕੰਮ ਸਟਾਰਟ ਕਰਾਂਗੇ, ਤਾਂ ਕਰਕੇ ਨਾਲੇ ਉਹਨੂੰ ਮਿਲ ਆਵਾਂਗੇ। ਤਾਂ ਚਲੋ ਗਾਇਸ, ਤਾਂ ਚੱਲਦੇ ਹਾਂ ਹੁਣ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ। ਗਾਇਸ, ਚੱਲ ਮਲੇਰਕੋਟਲੇ ਜਾਣ ਚ ਤਾਂ ਦੇਰੀ ਹੋ ਗਈ ਸ਼ਾਇਦ। ਦੇਖੋ, ਕਹਿੰਦੀ ਮੈਂ ਸਕੂਲ ਨਹੀਂ ਆਂਦੀ। ਕਿਉਂ ਨਹੀਂ ਆਂਦੀ ਸਕੂਲ? ਚੱਲ ਚੱਲ, ਤਿਆਰ ਹੋ ਜਾ ਚੁੱਪ ਕਰਕੇ। ਐਵੇਂ ਕਿਵੇਂ ਨਹੀਂ ਜਾਂਦੀ? ਤੇਰੇ ਮੈਡਮ ਨੂੰ ਫੋਨ ਕਰਦਾ ਮੈਂ। ਜਾਂਦੀ ਤਾਂ ਕਿਵੇਂ ਨੀ ਤੂੰ? ਉਰੇ ਸਾਰੀਆਂ ਸ਼ਕਤੀਆਂ ਕੱਢ ਦੂੰ, ਸਕੂਲ ਨਾ ਗਈ ਮੈਂ। ਹਾਂ, ਤਿਆਰ ਹੋ, ਕੱਪੜੇ ਕੱਢ ਮੰਮੀ ਦੇ, ਵਰਦੀ ਵੁਰਦੀ ਕੱਢੋ ਛੇਤੀ। ਭੇਜ ਜਾਂਦੇ ਤਾਂ ਕਿਵੇਂ ਨੀ ਤੂੰ? ਤੇਰਾ ਤਾਂ ਭਾਈ ਵੀ ਜਾਊ ਜਿਹੜਾ ਕੱਲ ਪੈਦਾ ਹੋਇਆ ਹੈ।
ਸਕੂਲ ਚ ਲੱਗਿਆ।
ਮੈਂ ਚੱਲ ਚੱਲ, ਮੰਮੀ ਕੱਪੜੇ ਪਾਏ ਦੇ ਵੀ ਮੈਂ ਛੱਡ ਕੇ ਜਾਊਂਗਾ ਜਾਂਦਾ ਹੋਇਆ।
ਗੱਲ ਸੁਣ ਮੇਰੀ ਓਏ, ਸ਼ਾਮ ਨੂੰ, ਰਾਤ ਨੂੰ ਤੇਰੀ ਮੰਮੀ ਆ ਜੂਗੀ ਫਿਰ ਪੂਰੀ ਸ਼ਾਮ ਨੂੰ, ਫਿਰ ਤੈਨੂੰ ਜਦ ਸਕੂਲ ਤੋਂ ਆ ਕੇ ਫਿਰ ਤੈਨੂੰ ਉੱਥੇ ਲੈ ਕੇ ਜਾਊਂਗੇ।
ਲੋ ਗਾਇਸ, ਤਾਂ ਗੱਡੀ ਕਰ ਲਈ ਸਟਾਰਟ। ਬਾਈ ਮਲੇਰਕੋਟਲੇ ਨਹੀਂ ਚੱਲੇ, ਆਪਾਂ ਚੱਲੇ ਆ ਪਟਿਆਲੇ। ਡਿਸਕਨੈਕਟਡ। ਅੱਛਾ, ਪਾਰਸ ਚਲਾ ਗਿਆ ਨਾ, ਸਮਾਨ ਲੈਣ ਗਿਆ। ਤਾਂ ਗਾਇਸ, ਆਪਾਂ ਚੱਲੇ ਆ ਪਟਿਆਲੇ। ਪਟਿਆਲੇ ਬਾਈ ਥੋੜੀ ਜਿਹੀ ਸ਼ਾਪਿੰਗ ਕਰਵਾ ਕੇ ਲਿਆਣੇ ਇਹਨੂੰ, ਸੇਰਾ ਬੰਦੀਆਂ ਸਾਰਾ ਕੁਝ ਲੈ ਕੇ ਆਉਂਦੇ ਆ। ਹਾਂਜੀ ਗਾਇਸ, ਤਾਂ ਵੀਰੇ ਚੱਲੇ ਪਟਿਆਲੇ ਨੂੰ ਸੀ, ਪਹੁੰਚ ਗਏ ਪੇਵਾ। ਬਾਈ ਪੇਵੇ ਕੰਮ ਨਿਬੇੜ ਕੇ ਫਿਰ ਜਾਵਾਂਗੇ ਸਨੌਰ, ਸਨੌਰ ਤੋਂ ਪਟਿਆਲੇ ਜਾਵਾਂਗੇ। ਬਾਈ ਤੁਹਾਨੂੰ ਇੱਕ ਇੰਨੀ ਘੈਂਟ ਚੀਜ਼ ਦਿਖਾਣਾ ਬਾਈ, ਉਹ ਘੈਂਟ ਚੀਜ਼ ਆ ਬਾਈ, ਦਿਖਾਣਾ। ਆ ਦੇਖੋ ਗਾਇਸ, ਕਿਲਾ ਪੁਰਾਣਾ। ਮੈਨੂੰ ਤਾਂ ਬਾਈ ਆਹ ਚੀਜ਼ ਬਹੁਤ ਸੋਹਣੀ ਲੱਗਦੀ, ਤੁਹਾਨੂੰ ਪਤਾ ਹੈ ਮੈਨੂੰ ਪੁਰਾਣੀ ਚੀਜ਼ਾਂ ਨਾਲ ਪਿਆਰ ਹੈ। ਤਾਂ ਦੇਖੋ ਬਾਈ, ਕਿੰਨਾ ਸੋਹਣੀ ਚੀਜ਼ ਹੈ ਯਾਰ, ਕਿੱਡਾ ਬੜਾ ਬਾਈ ਗਾਇਸ, ਇਹ ਘਰ ਹੀ ਨੇ ਸਾਰਾ, ਪ੍ਰਜਾ ਹੀ ਹੈ ਇੱਕ ਤਰ੍ਹਾਂ ਦੀ। ਆਏ ਹੋ, ਕਿੰਨਾ ਸੋਹਣਾ ਯਾਰ। ਮੈਂ ਕਿਹਾ ਮਹਾ ਸੌਦਾ ਮਾਰ ਲੈਣਾ, ਦੇਖੋ ਕਿੰਨਾ ਦੇਣਗੇ। ਮੈਂ ਦੇ ਦਾਂਗੇ 2-4 ਲੱਖ ਦਾ ਹੋਇਆ। ਕਹਿੰਦੇ 2-4 ਕਰੋੜ ਦਾ ਨਹੀਂ ਦਿੰਦੇ, 2-4 ਲੱਖ ਤਾਂ ਦੂਰ ਦੀ ਗੱਲ। ਤਾਂ ਗਾਇਸ, ਘੁੰਮ ਰਹੇ ਹਾਂ, ਯਾਨੀ ਕਿ ਜਿਹੜੇ ਰਿਸ਼ਤੇਦਾਰਾਂ ਦੇ ਆਏ ਆ, ਉਹ ਆ ਰਹੇ ਨੇ, ਸਕੂਟੀ ਤੇ ਆਣਗੇ ਲੈਣ, ਫਿਰ ਸਕੂਟੀ ਤੇ ਚੱਲਾਂਗੇ। ਹਾਂਜੀ ਗਾਇਸ, ਤਾਂ ਸਕੂਟਰੀ ਤੇ ਟਰੈਵਲ ਕਰ ਰਹੇ ਹਾਂ ਬਾਈ। ਇਹ ਸ਼ਹਿਰ ਨਾ ਬਿਲਕੁਲ ਸੁਨਾਮ ਵਰਗਾ ਹੀ ਆ ਪੇਵਾ, ਉਵੇਂ ਹੀ ਉੱਚੀ ਨੀਵੀਆਂ ਗਲੀਆਂ, ਉਵੇਂ ਹੀ ਪੁਰਾਣੇ ਕਿਲੇ ਬਾਈ। ਉਰੇ ਨਾ ਗਾਇਸ ਚਾਰ ਪੰਜ ਘਰਾਂ ਦੇ ਜਾਣਾ ਹੈ, ਤਾਂ ਆਪਾਂ ਸਕੂਟੀ ਤੇ ਟਰੈਵਲ ਕਰਾਂਗੇ, ਕਿਉਂਕਿ ਗੱਡੀ ਤੇ ਤਾਂ ਤੁਹਾਨੂੰ ਪਤਾ ਟਾਈਮ ਜ਼ਿਆਦਾ ਖਰਾਬ ਹੋ ਜਾਊਗਾ।
ਹਾਂਜੀ ਗਾਇਸ, ਤਾਂ ਸਾਰਾ ਕੁਝ ਖਾ ਪੀ ਕੇ ਐਨ ਸਾਰੇ ਕੰਮ ਨਿਬੇੜ ਕੇ ਵਿਹਲੇ ਹੋ ਗਏ, ਤਾਂ ਹੁਣ ਨਿਕਲਦੇ ਆਂ ਬਾਈ, ਕਿਉਂਕਿ ਜਾਣਾ ਪਹਿਲਾਂ ਸਨੌਰ, ਉਸ ਤੋਂ ਬਾਅਦ ਫਿਰ ਪਟਿਆਲੇ ਜਾਣਾ ਬਾਈ। ਲੇਟ ਹੋ ਗਏ, ਪੇਟ ਯਾਨੀ ਕਿ ਭਰ ਚੁੱਕਿਆ ਆਲਮੋਸਟ। ਤਾਂ ਉਹੀ ਜਗ੍ਹਾ ਤੇ ਆਪਾਂ ਆ ਗਏ ਜਿਹੜੀ ਤੁਹਾਨੂੰ ਦਿਖਾਈ ਸੀ ਪਹਿਲਾਂ। ਤਾਂ ਚੱਕਦੇ ਆਂ ਗੱਡੀ, ਤਾਂ ਨਿਕਲਦੇ ਆਂ ਬਾਈ ਹੁਣ। ਲੋ ਗਾਇਸ, ਤਾਂ ਫਾਈਨਲੀ ਆਪਾਂ ਪਹੁੰਚ ਗਏ ਪਟਿਆਲੇ। ਹਾਂਜੀ ਗਾਇਸ, ਤਾਂ ਆਪਾਂ ਪਹੁੰਚ ਗਏ ਚਿਰਾਗ ਵਰਲਡ ਦੇ, ਕਿਉਂਕਿ ਪਾਰਸ ਦਾ ਵਿਆਹ ਹੈ ਤਾਂ ਉਹਦੀ ਸ਼ੇਰਵਾਨੀ ਵਗੈਰਾ ਲੈਣੀ ਹੈ, ਤਾਂ ਇੱਥੋਂ ਲਵਾਂਗੇ ਬਾਈ ਯਾਰ। ਆਲਮੋਸਟ ਸ਼ਾਪਿੰਗ ਹੋ ਗਈ, ਬਸ ਸ਼ੇਰਵਾਨੀ ਰਹਿ ਗਈ ਗਾਇਸ। ਤੇ ਗਾਇਸ, ਮੈਂ ਆਪ ਵੀ ਲੈ ਲੂੰਗਾ ਔਰ ਪਸੰਦ ਕਰ ਸਕਦਾ ਬਲੇਜ਼ਰ ਵਗੈਰਾ। ਹਾਂਜੀ ਗਾਇਸ, ਤਾਂ ਆਪਣਾ ਤਾਂ ਫਸਟ ਫਲੋਰ ਤੇ ਹੈ ਬਾਈ, ਤਾਂ ਲਿਫਟ ਤੇ ਜਾਵਾਂਗੇ ਉੱਪਰ। ਉਹ ਗਾਇਸ, ਤਾਂ ਪਾ ਕੇ ਟਰਾਈ ਕਰ ਰਹੇ ਆ ਪਾਰਸ। ਗਾਇਸ, ਉਰੇ ਤਾਂ ਨਾ ਵਲੋਗਿੰਗ ਵੀ ਨਹੀਂ ਕਰ ਸਕਦੇ। ਦੇਖੋ ਕਿਵੇਂ ਬਲਿੰਕ ਕਰ ਰਹੀ ਹੈ ਲਾਈਟ। ਤਾਂ ਹੀ ਗਾਇਸ ਮੈਂ ਕੁਝ ਦਿਖਾਇਆ ਨਹੀਂ ਤੁਹਾਨੂੰ ਵੀ ਕੀ ਸ਼ਾਪਿੰਗ ਕੀਤੀ ਕੀ ਨਹੀਂ ਹੈ। ਲਾਈਟ ਐ ਬਲਿੰਕ ਕਰੀ ਜਾਂਦੀ ਹੈ, ਤਾਂ ਕਰਕੇ ਫਾਇਦਾ ਨਹੀਂ। ਤਾਂ ਗਾਇਸ, ਸ਼ਾਪਿੰਗ ਸ਼ੂਪਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਤਾਂ ਉਹ ਜਿਹੜੀ ਲੋਕਲ ਮਾਰਕੀਟ ਘੁੰਮਾਂਗੇ ਤਾਂ ਉਹ ਤੁਹਾਨੂੰ ਦਿਖਾ ਦਾਂਗੇ। ਦੇਖੀ ਦੇਖੀ, ਲਾਈਟ ਵਗ ਗਈ, ਲਾਈਟ ਵਗ ਗਈ, ਲਾਈਟ ਵਗ ਗਈ ਬਈ। ਚਿਰਾਗ ਵਰਲਡ ਦੇ ਲਾਈਟ ਵਗ ਗਈ। ਆ ਗਈ, ਆ ਗਈ, ਆ ਗਈ, ਆ ਗਈ ਗਾਇਸ, ਆ ਗਈ। ਲੋ ਗਾਇਸ, ਤਾਂ ਫਾਈਨਲੀ ਨਿਕਲ ਗਏ ਉਰੋਂ। ਦੁਪਹਿਰੇ ਵੜੇ ਸੀ, ਸ਼ਾਮ ਨੂੰ ਨਿਕਲੇ ਗਾਇਸ। ਤਾਂ ਬਾਈ ਹੁਣ ਕੁਛ ਫਿਰ ਖਾਣੇ ਪੀਣੇ ਆ, ਫਿਰਦੇ ਫੁਰਦੇ ਆ, ਕੁਛ ਹੋਰ ਥੋੜੀ ਹੋਰ ਸ਼ਾਪਿੰਗ ਕਰਾਂਗੇ। ਗਾਇਸ, ਹੁਣ ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ, ਤਾਂ ਕੁਛ ਖਾਣੇ ਆ ਬਾਈ ਹੁਣ। ਗਾਇਸ, ਤਾਂ ਹੁਣ ਖਾਵਾਂਗੇ ਉਰੇ ਨਰਿੰਦਰ ਬੀਕਾਨੇਰੀ ਸਵੀਟਸ ਦੇ। ਬਾਈ ਬਹੁਤ ਸਵਾਦ ਖਾਣਾ ਹੁੰਦਾ ਇਹਨਾਂ ਦਾ, ਤਾਂ ਖਾਣੇ ਆ ਵੀਰੇ, ਖਾ ਕੇ ਤੁਹਾਨੂੰ ਮਿਲਦੇ ਆ ਫਿਰ। ਲੋ ਗਾਇਸ, ਤਾਂ ਆਰਡਰ ਕਰਤਾ ਆਪਾਂ ਨੇ, ਹੁਣ ਖਾਣੇ ਪੀਣੇ ਆ। ਪਾਓ ਭਾਜੀ ਕਰਤੀ ਤੇ ਟਿੱਕੀ ਕਰਤੀ। ਲੈ ਵੀਰੇ, ਕਰ ਦੇ। ਲੋ ਗਾਇਸ, ਤਾਂ ਖਾ ਪੀ ਲਿਆ ਸੀ, ਤਾਂ ਬਾਈ ਹੁਣ ਚੱਕ ਲਈ ਸਕੂਟਰੀ। ਤਾਂ ਗਾਇਸ, ਇਹਤੇ ਲਾਉਂਦੇ ਆ ਗੇੜੇ, ਪਟਿਆਲਾ ਘੁਮਾਉਂਦੇ ਆ ਸ਼ਹਿਰ ਤੁਹਾਨੂੰ, ਘੰਟਾ 2 ਘੰਟੇ ਘੁੰਮਾਂਗੇ ਹੁਣ। ਲੋ ਗਾਇਸ, ਘੁੰਮਦੇ ਘੁਮਾਉਂਦੇ ਪਹੁੰਚ ਗਏ ਦੁੱਖ ਨਿਵਾਰਨ ਗੁਰਦੁਆਰੇ ਲਵੇ। ਜੈ ਹੋ, ਜੈ ਹੋ ਮੇਰੇ ਮਾਲਕਾ, ਤੇਰੀ ਜੈ ਜੈਕਾਰ। ਪਟਿਆਲੇ 'ਚ ਗੱਲਬਾਤ ਤਾਂ ਹੈ ਯਾਰ, ਨਜ਼ਾਰਾ ਬਹੁਤ ਆਉਂਦਾ ਪਟਿਆਲੇ। ਮੈਂ ਕਦੀ ਘੁੰਮਿਆ ਨਹੀਂ ਵੈਸੇ ਵੀਰੇ ਪਟਿਆਲਾ, ਮੈਂ ਚੰਡੀਗੜ੍ਹ ਜ਼ਿਆਦਾ ਘੁੰਮਿਆ, ਬਟ ਪਟਿਆਲਾ ਅੱਜ ਘੁੰਮ ਕੇ ਦੇਖ ਰਿਹਾ ਕੱਲਾ, ਬਹੁਤ ਨਜ਼ਾਰਾ ਹੈ ਵੈਸੇ। ਮੈਂ ਆਂਦਾ ਜਾਨਾ, ਬਸ ਆਨਾ ਜਾਨਾ, ਰਿਸ਼ਤੇ ਆ ਗਿਆ ਵਗ ਗਿਆ, ਬਟ ਘੁੰਮ ਅੱਜ ਪਹਿਲੀ ਵਾਰ ਨੇ ਆ ਬਾਈ, ਬਹੁਤ ਨਜ਼ਾਰਾ ਆ ਰਿਹਾ। ਲੋ ਗਾਇਸ, ਤਾਂ ਹੁਣ ਆ ਗਏ ਫੁੱਲਾਂ ਵਾਲੀ ਦੁਕਾਨ ਤੇ ਬਾਈ, ਉਰੇ ਲੈਂਦੇ ਆ ਗੁਲਦਸਤੇ ਜਿਹੜੇ ਕਪਲ ਵਾਲੇ ਲੈਣਗੇ।
ਲੋ ਗਾਇਸ, ਤਾਂ ਰਾਤ ਦੇ 10 ਵੱਜ ਗਏ ਬਈ, ਘੁੰਮਦੇ ਘੁੰਮਦੇ ਪਟਿਆਲਾ ਖਤਮ ਨਹੀਂ ਹੋਇਆ, ਪੂਰਾ ਘੁੰਮ ਲਿਆ ਮੈਂ ਤਾਂ। ਗਾਇਸ, ਹੁਣ ਦੁਬਾਰੋਂ ਫੇਰ ਚੱਲੇ ਆਂ ਅਸੀਂ ਚਿਰਾਗ ਵਰਲਡ। ਲੋ ਗਾਇਸ, ਤਾਂ ਲੈ ਲਈ ਸ਼ੇਰਵਾਨੀ ਬਈ, ਹੁਣ ਹੋ ਗਏ ਵਿਹਲੇ ਅਸੀਂ। ਤਾਂ ਗਾਇਸ, ਹੁਣ ਚੱਲਦੇ ਆਂ ਸੁਨਾਮ ਨੂੰ। ਤਾਂ ਬਈ ਹੁਣ ਹੋਣ ਲੱਗ ਰਹੀਆਂ ਨੇ ਪੇਮੈਂਟ। ਆ ਯਾਰ, ਲਾਈਟ ਪਤਾ ਨਹੀਂ ਕਿਉਂ ਬਲਿੰਕ ਹੁੰਦੀ ਆ। ਦੇਖੋ, ਆ ਖੜੇ ਨੇ ਪੁਤਲੇ। ਆਓ ਲਾਲਾ ਜੀ। ਗਾਇਸ, ਆਹ ਸ਼ੇਰਵਾਨੀ ਤੁਸੀਂ ਦੇਖ ਸਕਦੇ ਹੋ, ਦੁੱਲਾ ਨਹੀਂ ਦਿਖਾਇਆ ਸ਼ੇਰਵਾਨੀ ਲੁੱਕ ਚ। ਤਾਂ ਚਲੋ ਗਾਇਸ, ਤਾਂ ਚੱਲਦੇ ਆਂ ਸੁਨਾਮ ਨੂੰ।
ਸ਼ੇਰਵਾਨੀ ਦਾ ਪਾ ਲਈਏ।
ਲੋ ਗਾਇਸ, ਤਾਂ ਤਲਵਾਰ ਵੀ ਲੈ ਲਈ। ਇਹ ਤਲਵਾਰ ਪਤਾ ਕਿਹੜੀ ਹੈ? चीते की चाल, बाज की नज़र और बाजीराव की तलवार पसंद ही नहीं करती, कभी भी मात दे सकती है। ਲੋ ਗਾਇਸ, ਤਾਂ ਹੁਣ ਚੱਲਦੇ ਆਂ ਬਾਈ ਘਰਾਂ ਸੁਨਾਮ ਨੂੰ। ਤਾਂ ਹੋ ਗਿਆ ਸਾਰਾ ਕੁਝ, ਸ਼ਾਪਿੰਗਾਂ ਸ਼ਾਪਿੰਗਾਂ। ਤਾਂ ਫਾਈਨਲੀ ਡਿਨਰ ਵੀ ਹੋ ਗਿਆ, ਤਾਂ ਹੁਣ ਚੱਲਦੇ ਆਂ ਬਾਈ, ਹੁਣ ਲੇਟ ਹੋ ਗਿਆ ਬਾਈ, ਹੁਣ ਤਾਂ 10:30 ਵੱਜ ਚੁੱਕੇ ਨੇ ਰਾਤ ਦੇ। ਤਾਂ ਬਾਈ ਹੁਣ ਨਿਕਲਦੇ ਆਂ। ਓਏ ਹੋਏ ਹੋਏ ਹੋਏ, ਤਾਂ ਉਹ ਖੜੀ ਹੈ ਗੱਡੀ। ਤਾਂ ਗਾਇਸ, ਹੁਣ ਮਿਲਦੇ ਆਂ ਤੁਹਾਨੂੰ ਸੁਨਾਮ ਜਾ ਕੇ।
ਮੈਂ ਕਿੰਨਾ ਤੈਨੂੰ ਤੱਕਦਾ।
ਅੱਲਾ ਕੀ ਤਮੰਨਾ ਹੈ ਕਿ ਹੀਰਾ ਮੁਝੇ ਮਿਲ। ਹਾਂਜੀ ਗਾਇਸ, ਤਾਂ ਬਾਈ 12 ਵੱਜ ਚੁੱਕੇ ਨੇ ਬਾਈ, ਗੱਡੀ ਖੜਾਤੀ ਸੀ। ਤਾਂ ਗਾਇਸ, ਘਰੇ ਪਹੁੰਚ ਚੁੱਕੇ ਆ, ਹੈਨਾ, ਯਾਨੀ ਕਿ ਬਾਜ਼ਾਰ 'ਚ ਆ। ਤਾਂ ਬਾਈ ਵਧੀਆ ਸੀ ਯਾਰ, ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਬਹੁਤ ਕੁਝ ਦੇਖਿਆ, ਹੈਨਾ। ਤੇ ਉੱਥੇ ਕਿਲੇ ਦੇਖੇ ਪੁਰਾਣੇ, ਪੇਹਵਾ ਦੇਖਿਆ, ਪਟਿਆਲੇ ਦੀ ਮਾਰਕੀਟ ਪਹਿਲੀ ਵਾਰ ਮੈਂਨੇ ਐਕਸਪੀਰੀਅੰਸ ਕੀਤੀ। ਮੈਂ ਕਦੀ ਅੱਜ ਤੱਕ ਪਟਿਆਲੇ ਤਾਂ ਜਾਂਦਾ ਰਿਹਾ, ਪਰ ਮਾਰਕੀਟ ਨਹੀਂ ਦੇਖੀ, ਬਹੁਤ ਸੋਹਣੀ ਸੀ ਮਾਰਕੀਟ ਬਾਈ, ਹੈਨਾ। ਫਿਰ ਥੋੜਾ ਜਿਹਾ ਪੱਬ ਵਗੈਰਾ ਚਲੇ ਗਏ ਤੇ ਉੱਥੇ ਇੰਜੋਏ ਕੀਤਾ। ਤਾਂ ਗਾਇਸ, ਫਾਈਨਲੀ ਘਰੇ ਪਹੁੰਚ ਚੁੱਕੇ ਹਾਂ। ਤੇ ਗਾਇਸ, ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਐਂਡ। I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਹੋਰ ਨਵੀਂ ਵੀਡੀਓ 'ਚ। Your Vehle Youtuber, bye bye.